ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਹੈਪੀ ਲੋਹੜੀ ਜੀ ਸਾਰਿਆਂ ਨੂੰ। ਸਾਰੇ ਹੀ ਦੋਸਤਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੋਰ ਸੁਣਾਓ ਦੋਸਤੋ, ਕੀ ਹਾਲ ਚਾਲ ਨੇ? ਬਹੁਤ ਹੀ ਸਵਾਗਤ ਹੈ ਤੁਹਾਡਾ ਲਾਈਵ ਦੇ ਵਿੱਚ। ਕਰੋ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੁਆਇਨ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਲਾਈਵ? ਲਓ ਜੀ, ਆ ਗਏ ਨੇ ਮੋਹਿਤ ਜੀ। ਪਹਿਲੇ ਸਾਡੇ ਮੋਹਿਤ ਸਾਹਿਬ ਆ ਗਏ ਨੇ, ਧੰਨਵਾਦ, ਸ਼ੁਕਰੀਆ। ਹੋਰ ਮੋਹਿਤ, ਕਿੱਦਾਂ, ਰੋਟੀ ਪਾਣੀ ਹੋ ਗਿਆ? ਰੋਟੀ ਪਾਣੀ ਛਕ ਲਿਆ ਬਈ? ਲੋਹੜੀ ਦੀਆਂ ਮੁਬਾਰਕਾਂ ਹੋਣ ਜੀ ਤੁਹਾਨੂੰ। ਲੋਹੜੀ ਦੀਆਂ ਮੁਬਾਰਕਾਂ ਹੋਣ, ਨਾਲ ਹੀ ਮਾਘੀ ਦੀਆਂ, ਕਿਉਂਕਿ ਕੱਲ੍ਹ ਤੋਂ ਮਾਘੀ ਦਾ ਮਹੀਨਾ ਸ਼ੁਰੂ ਹੋ ਜਾਣਾ ਆ। ਹਾਂਜੀ ਹਾਂਜੀ, ਹੋਰ ਸੁਣਾਓ ਜੀ। ਹੋਰ ਡੈਡ ਦਾ ਫੋਨ ਆਇਆ? ਡੈਡੀ ਦਾ ਫੋਨ ਆਇਆ? ਹਾਂਜੀ, welcome to live ਜੀ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣਾ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਲਾਈਵ ਨੂੰ, ਸ਼ੁਕਰੀਆ, ਧੰਨਵਾਦ। स्वागत है जी सभी का लाइव में। लाइव को लाइक और चैनल को ज्वाइन करो। कहाँ कहाँ से देख रहे हो हमारी लाइव को, शुक्रिया, ਮਿਹਰਬਾਨੀ ਜੀ। ਕਰ ਦਿਓ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੁਆਇਨ। ਹੋਰ ਸੁਣਾਓ ਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਥੋੜ੍ਹਾ ਲੇਟ ਹੋ ਗਏ ਲਾਈਵ ਦੇ ਵਿੱਚ, ਕਿਉਂਕਿ ਲੋਹੜੀ ਦਾ ਪ੍ਰੋਗਰਾਮ ਸੀ ਅੱਜ, ਤੇ ਇਸ ਕਰਕੇ ਲੇਟ ਹੋ ਗਏ। ਤੇ ਆਪਾਂ 1 ਘੰਟੇ ਵਾਸਤੇ ਹੀ ਲਾਈਵ ਕਰਨਾ ਅੱਜ। 2 ਮਿੰਟ ਹੋਰ ਹੋ ਗਏ ਆ ਤੇ ਸਿਮਰਨ ਕੌਰ, ਹਾਏ ਜੀ, hi Simran, how are you? Hello ਜੀ, ਕਿਵੇਂ ਹੋ ਸਿਮਰਨ? ਹੋਰ ਸੁਣਾਓ, ਸਭ ਠੀਕ ਠਾਕ? लाइव को लाइक और चैनल को ज्वाइन कर लो सभी। ਲਾਈਵ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਜੁਆਇਨ ਕਰ ਲਓ, ਜਿੰਨੇ ਵੀ ਨਵੇਂ ਜੁੜੇ ਹੋ। ਧੰਨਵਾਦ, ਸ਼ੁਕਰੀਆ।
ਸਤਿ ਸ੍ਰੀ ਅਕਾਲ ਚਾਚੂ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੈਲੋ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਰੋ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ? ਧੰਨਵਾਦ, ਸ਼ੁਕਰੀਆ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਹੈਲੋ ਜੀ, ਜਿੰਨੇ ਵੀ ਜੁੜੇ ਹੋ ਲਾਈਵ ਨੂੰ ਲਾਈਕ ਕਰਦੇ ਜਾਓ ਸਾਰੇ ਜਣੇ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਜੁਆਇਨ ਕਰ ਲੈਣਾ ਜੀ। ਧੰਨਵਾਦ, ਸ਼ੁਕਰੀਆ। ਤੇ ਇਹ ਜਰੂਰ ਦੱਸਣਾ ਕਿ ਤੁਸੀਂ ਸਾਡੀ ਲਾਈਵ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਹੈਲੋ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਲਾਈਵ ਨੂੰ? ਕਮੈਂਟ ਕਰਕੇ ਜਰੂਰ ਦੱਸਿਓ ਜੀ। ਧੰਨਵਾਦ, ਸ਼ੁਕਰੀਆ। ਹਾਂਜੀ, ਕਰੋ ਕਮੈਂਟ ਜੀ, ਅੱਗੇ ਕਮੈਂਟ ਕਰੋ। ਕਮੈਂਟ ਕਰੋ। ਸਿਮਰਨ ਕੌਰ, ਸਿਮਰਨ ਕੌਰ, ਕਰੋ ਕਮੈਂਟ ਜੀ। Thank you for supporting message, शुक्रिया जी। सपोर्टिंग मैसेज भेजने के लिए बहुत बहुत धन्यवाद। हाँ जी, लाइव को लाइक और चैनल को ज्वाइन करें सभी। कहाँ कहाँ से देख रहे हो हमारी लाइव को? शुक्रिया, मेहरबानी जी, धन्यवाद। हेलो जी, welcome to live, स्वागत है जी सभी का लाइव में। लाइव को लाइक और चैनल को ज्वाइन कर दीजिए। कहाँ से देख रहे हो आप हमारी लाइव को? Thank you ji, thank you. Hello ji, welcome to live stream. ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੀ ਲਾਈਵ ਨੂੰ? ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲੈਣਾ। ਧੰਨਵਾਦ, ਸ਼ੁਕਰੀਆ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਹੈਲੋ ਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੀ ਹੋਵੋਗੇ ਔਰ ਸਾਰਿਆਂ ਨੂੰ ਹੀ ਹੈਪੀ ਲੋਹੜੀ ਤੇ ਮਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਵਾਗਤ ਹੈ ਜੀ ਤੁਹਾਡਾ ਸਾਡੀ ਲਾਈਵ ਦੇ ਵਿੱਚ। ਕਰੋ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੁਆਇਨ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੇ ਚੈਨਲ ਨੂੰ? ਸ਼ੁਕਰੀਆ, ਧੰਨਵਾਦ, ਮਿਹਰਬਾਨੀ ਜੀ। ਹਾਂਜੀ, ਕਮੈਂਟ ਕਰੋ ਜੀ ਜਲਦੀ ਜਲਦੀ। ਕੌਣ ਕੌਣ ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਨੂੰ, ਕਿਉਂਕਿ ਕਮੈਂਟ ਦੇ ਵਿੱਚ ਪਤਾ ਲੱਗ ਜਾਂਦਾ ਕਿ ਤੁਸੀਂ ਕਿਹੜੀ ਸਾਈਡ ਤੋਂ, ਸਾਡੇ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਗਰਾਂ ਤੋਂ ਤੁਸੀਂ ਸਾਡੇ ਲਾਈਵ ਨੂੰ ਦੇਖ ਰਹੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸਿਮਰਨ ਕੌਰ, ਬਾਏ ਬਾਏ ਜੀ, ਬਾਏ ਬਾਏ। ਸਿਮਰਨ ਕੌਰ ਹੱਸ ਰਹੇ ਨੇ। ਸਿਮਰਨ ਕੌਰ, ਗੰਜੀ ਕੀ ਕਰਦੀ ਆ? ਗੰਜੀ ਕੀ ਕਰ ਰਹੀ ਆ? ਸਿਮਰਨ ਕੌਰ ਹੱਥ ਹੈਂਡ ਵਾਸ਼ ਕਰ ਰਹੇ ਨੇ with sanitizer. Mrs Simran Kaur hand wash with sanitizer. Okay ਜੀ। ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਕੁਛ ਨਹੀਂ ਚਾਚੂ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੋਹੜੀ ਦੇ ਕਿੰਨੇ ਪੈਸੇ ਹੋ ਗਏ ਇਹਦੇ? ਲੋਹੜੀ ਇਹਨੇ ਮੰਗੀ ਸੀ ਵੱਖਰੀ ਕਿ ਤੁਹਾਡੇ ਨਾਲ ਵੱਡੀਆਂ ਕੁੜੀਆਂ ਦੇ ਹੀ ਮੰਗੀ ਸੀ? ਹਾਂਜੀ, ਹੈਲੋ ਜੀ, welcome to live stream. कहाँ कहाँ से देख? ਮਨੀਸ਼ਾ ਕੋਲ ਹੀ ਆ। ਅੱਛਾ ਅੱਛਾ, ਮਨੀਸ਼ਾ ਕਹਿੰਦੀ ਸੀ ਲਾਈਵ ਤੇ ਆਉਣਾ, ਹੁਣ ਕਮੈਂਟ ਤੁਸੀਂ ਕਰਦੀਆਂ ਕੋਈ ਨਹੀਂ। ਕਮੈਂਟ ਕਿਉਂ ਨਹੀਂ ਕਰ ਰਹੀਆਂ? ਕਹਿੰਦੀ ਇਹ ਲਾਈਵ ਤੇ ਆਉਣਾ, ਲਾਈਵ ਤੇ ਆ ਜਾਓ, ਲਾਈਵ ਤੇ ਆ ਜਾਓ। ਹੁਣ ਮੈਂ ਲਾਈਵ ਤੇ ਆਇਆ ਤਾਂ ਕਮੈਂਟ ਕੋਈ ਕਰਦਾ ਹੀ ਨਹੀਂ, ਹੁਣ ਕੋਈ ਜੁੜਦਾ ਹੀ ਨਹੀਂਗਾ। ਅੱਛਾ, ਤੁਹਾਡੇ ਨਾਲ ਹੀ ਸੀ। ਠੀਕ ਹੈ, ਠੀਕ ਹੈ। ਤੇ ਵੱਡੀਆਂ ਕੁੜੀਆਂ ਨਾਲ ਲੱਗ ਗਈ। ਸਿਮਰਨ ਕੌਰ ਸਪੋਰਟਿੰਗ ਮੈਸੇਜ ਇਮੋਜੀ ਭੇਜ ਰਹੇ ਨੇ, ਸ਼ੁਕਰੀਆ। ਤੇ ਨਾਲ ਹੀ ਪਤਾ ਨਹੀਂ ਕੀ ਸ਼ੀਸ਼ੀਆਂ ਭੇਜ ਰਹੇ ਸੈਨੀਟਾਈਜ਼ਰ ਦੀਆਂ। ਹਾਂਜੀ, ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਹੈਲੋ ਜੀ, ਕੀ ਰਾਜਦੀਪ ਦੀ। ਅੱਛਾ, ਰਾਜਦੀਪ ਜਗ੍ਹਾ ਤੇ ਲੱਗੀ ਹੈ। ਵਧੀਆ ਕੁੜੀਆਂ, ਵੱਡੀਆਂ ਕੁੜੀਆਂ ਨਾਲ, ਠੀਕ ਆ। ਅੱਛਾ, ਰਾਜਦੀਪ ਦੇ ਥਾਂ ਲੱਗੀ ਆ ਉਹ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਠੀਕ ਹੈ, ਕੋਈ ਨਹੀਂ, ਵਧੀਆ ਮੰਗਣੀ ਚਾਹੀਦੀ, ਸਾਲ ਬਾਅਦ ਦਿਨ ਆਉਂਦਾ। ਕਿ ਸ਼ਾਇਦ ਅਗਲੇ ਸਾਲ ਤੱਕ ਪਤਾ ਨਹੀਂ ਕਿਸ ਤਰ੍ਹਾਂ ਦੀ ਲੋਹੜੀ ਹੋਵੇ, ਚੰਗੀ ਵੀ ਹੋ ਸਕਦੀ ਹੈ, ਮਾੜੀ ਵੀ ਹੋ ਸਕਦੀ ਕਿਸੇ ਲਈ। ਸੋ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੇ ਆਪਾਂ ਹੁਣ ਲੰਮੇ ਪੈ ਕੇ ਲੱਗੇ ਲਾਈਵ ਕਰਨ, ਕਿਉਂਕਿ ਥੱਕ ਗਏ ਬਹੁਤ ਅੱਜ। ਓ ਮਾਈ ਗੌਡ। ਹਾਂਜੀ, ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਰੋਟੀ ਖਾ ਲਈ? ਹਾਂਜੀ, ਰੋਟੀ ਖਾ ਲਈ ਚਾਚੂ, ਚਾਚੂ ਜੀ ਰੋਟੀ ਖਾ ਲਈ, ਖਾ ਲਈ ਜੀ, ਖਾ ਲਈ। ਤੇ ਹੋਰ ਬਾਕੀ ਕੀ ਕਰਦੇ? ਕੁਛ ਨਹੀਂ, ਹਜੇ ਉੱਧਰ ਹੀ ਬੈਠੇ ਆ, ਆਉਣ ਵਾਲੇ ਕਹਿੰਦੇ ਲਾਈਵ ਚ ਆਉਣੇ ਆ। ਥੋੜਾ ਕਹਿੰਦੇ ਜੀ ਰਹਿੰਦਾ ਖਾਣਾ ਪੀਣਾ ਸਾਡਾ ਹੋਣ ਵਾਲਾ। ਤੇ ਆਂਟੀ ਤੁਹਾਡੀ ਅੱਗ ਪਾਉਣ ਗਈ ਉੱਧਰੋਂ, ਮੈਂ ਧੂਣਾ ਵੀ ਲਾਇਆ ਸੀ, ਤੁਸੀਂ ਤਾਂ ਆਈਆਂ ਨਹੀਂ ਧੂਣੇ ਤੇ। ਮੈਂ ਫੇਰ ਹਾਰ ਕੇ ਸੇਕ ਸੂਕ ਕੇ ਆ ਗਿਆ ਇਕੱਲਾ ਹੀ। ਹਾਂ, ਗੰਜੀ ਕਹਿੰਦੀ ਸੀ ਆਉਂਗੀ, ਇਹ ਵੀ ਨਹੀਂ ਆਈ। ਹੋਰ ਤੁਹਾਡਾ ਪਾਪਾ ਠੀਕ ਹੈ? ਪਾਪੇ ਨੇ ਲੋਹੜੀ ਮਨਾਈ ਕਿ ਨਹੀਂ ਕਿਸੇ ਪਾਸੇ? ਹੈਲੋ ਜੀ, welcome to live ਜੀ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਰੋਟੀ ਖਾ ਲਈ, ਖਾ ਲਈ ਜੀ, ਖਾ ਲਈ। ਹੈਲੋ ਜੀ, welcome to live. ਕਰੋ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੁਆਇਨ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਧੰਨਵਾਦ ਜੀ, ਧੰਨਵਾਦ। ਕਿੱਥੋਂ ਕਿੱਥੋਂ ਜੁੜੇ ਹੋ ਜੀ? ਜੁਆਇਨ ਕਰ ਲਓ ਜੀ, ਧੰਨਵਾਦ। ਉਦਾਂ ਨਾ ਜਦੋਂ ਆਪਾਂ ਕਮੈਂਟ ਪੜ੍ਹੀਦੇ ਨਾ ਇੱਦਾਂ ਥੱਲੇ ਨੂੰ ਕਰਕੇ ਅੱਖਾਂ, ਤੇ ਲੱਗਦਾ ਇਦਾਂ ਜਿੱਦਾਂ ਅੱਖਾਂ ਮੀਚ ਹੋ ਗਈਆਂ ਹੁੰਦੀਆਂ। ਨੀਂਦ ਨਹੀਂ ਆ ਰਹੀ, ਨੀਂਦ ਨਹੀਂ ਆ ਰਹੀ? ਕਰੋ ਕਮੈਂਟ ਤੁਸੀਂ। ਨੀਂਦ ਆਉਂਦੀ ਚਾਚੂ ਜੀ? ਨਹੀਂ ਨਹੀਂ, ਹਜੇ ਨਹੀਂ ਆਉਣੀ ਨੀਂਦ। ਸਿਮਰਨ ਕੌਰ, ਓਕੇ ਓਕੇ ਓਕੇ, ਠੀਕ ਹੈ। ਥੋੜ੍ਹੇ ਨਾ ਜਦੋਂ ਕਮੈਂਟ ਪੜ੍ਹੀਦੇ ਨਾ ਵੈਸੇ, ਉਹ ਜਦੋਂ ਆਪਾਂ ਕੈਮਰਾ ਇੱਥੇ ਹੁੰਦਾ ਤੇ ਕਮੈਂਟ ਆਪਾਂ ਐਂ ਦੇਖੀਦੇ ਥੱਲੇ ਨੂੰ, ਕਿਉਂਕਿ ਕਮੈਂਟ ਜਿਹੜੇ ਹਮੇਸ਼ਾ ਥੱਲੇ ਹੀ ਆਉਣੇ ਆ। ਤੇ ਇਸ ਕਰਕੇ ਜਦੋਂ ਆਪਾਂ ਐ ਨੀਵੀਂ ਕਰਕੇ ਦੇਖਦੇ ਨਾ, ਇੱਦਾਂ ਲੱਗਦਾ ਕਿ ਜਿਵੇਂ ਅੱਖਾਂ ਮੀਚ ਹੋ ਗਈਆਂ ਹੁੰਦੀਆਂ। ਹਾਂਜੀ, ਹੈਲੋ ਜੀ, welcome to live ਜੀ। 11 ਜਣੇ ਜੁੜੇ ਹੋ, ਆ ਜਾਓ ਨੀਚੇ, 13 ਜਣੇ ਹੋ ਗਏ ਜੀ। Welcome to live ਜੀ, please welcome to live. Live ਨੂੰ ਲਾਈਕ ਔਰ ਚੈਨਲ को सब्सक्राइब करो सभी भाई, धन्यवाद। जल्दी जल्दी आ जाओ, लाइव को लाइक और चैनल को ज्वाइन कर लो अगर आप हमारे इस चैनल पे नए हो तो।
Simran Kaur, okay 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 okay, ਠੀਕ ਹੈ ਜੀ, ਓਕੇ। ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰੋ। ਕਿੱਥੋਂ ਕਿੱਥੋਂ ਜੁੜੇ ਹੋ? ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਧੰਨਵਾਦ ਜੀ, ਧੰਨਵਾਦ। ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰੋ। ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ? ਆ ਜਾਓ ਜੀ, ਨੀਚੇ ਕਮੈਂਟ ਕਰੋ ਜੀ। 6 ਜਣੇ ਜੁੜੇ ਹੋ, ਨੀਚੇ ਆ ਕੇ ਕਮੈਂਟ ਕਰ ਦਿਓ ਲਾਈਵ ਦੇ ਵਿੱਚ, ਦੱਸੋ ਕਿ ਤੁਸੀਂ ਕਿੱਥੇ ਜੁੜੇ ਹੋ। ਸਿਮਰਨ ਸਪੋਰਟਿੰਗ ਮੈਸੇਜ, ਪਤਾ ਨਹੀਂ ਕੀ ਟੋਕਰੀ ਚ ਘੁੱਗੂ ਕਾਂਗੜੇ ਭੇਜੀ ਜਾਂਦੀ ਆ। ਤੇ ਹੋਰ ਸੁਣਾਓ ਸਿਮਰਨ, ਕੀ ਕਰਦੇ ਹੋ ਇਸ ਵੇਲੇ? ਰੋਟੀ ਪਾਣੀ ਹੋ ਗਿਆ ਤੁਹਾਡਾ? ਸਿਮਰਨ ਸਪੋਰਟਿੰਗ ਮੈਸੇਜ, ਸ਼ੁਕਰੀਆ, ਧੰਨਵਾਦ ਜੀ। ਅੱਜ ਨਾ ਥੋੜਾ ਗਲਾ ਖਰਾਬ ਸੀ ਤੇ ਮੈਂ ਵੈਸੇ ਲਾਈਵ ਕਰਨਾ ਨਹੀਂ ਸੀ, ਚਲੋ ਮੈਂ ਫੇਰ ਵੀ ਮੈਂ ਕਿਹਾ ਕੁੜੀਆਂ ਕਹਿੰਦੀਆਂ ਵਿਚਾਰੀਆਂ ਤੇ ਲਾਈਵ ਦੇ ਵਿੱਚ ਆਏ ਨਾ, ਕਿਉਂਕਿ ਜੇ ਮੈਂ ਲਾਈਵ ਲਾਉਣੀ ਸੀ ਮੈਂ ਸ਼ਾਮੀ ਲਾ ਲੈਣੀ ਸੀ, ਤੇ ਥੋੜੀ ਤਬੀਅਤ ਖਰਾਬ ਹੋਣ ਦੇ ਕਰਕੇ ਕੋਲਡ ਹੋ ਗਿਆ, ਜਿਹਦੇ ਕਾਰਨ ਕੋਈ ਛਿੱਕ ਵੀ ਆ ਸਕਦੀ ਫਿਰ ਲਾਈਵ ਦੇ ਵਿੱਚ, ਉਹ ਗੱਲ ਨਹੀਂ ਪੂਰੀ ਹੁੰਦੀ, ਗਲਾ ਦੁਖਦਾ, ਇਸ ਕਰਕੇ ਆਪਾਂ ਜ਼ਿਆਦਾ ਲੌਂਗ ਟਾਈਮ ਜਿਹੜਾ ਲਾਈਵ ਨਹੀਂ ਕਰਾਂਗੇ। ਤੇ ਫਿਰ ਵੀ ਮੈਕਸੀਮਮ 1 ਘੰਟਾ ਤਾਂ ਕਰਾਂਗੇ, 14-15 ਮਿੰਟ ਤਾਂ ਹੋ ਹੀ ਗਏ, 45 ਮਿੰਟ ਰਹਿ ਗਏ ਆ। ਸਿਮਰਨ ਕੌਰ ਹੱਸ ਰਹੇ ਨੇ, ਸ਼ੁਕਰੀਆ ਜੀ, ਸ਼ੁਕਰੀਆ ਸਿਮਰਨ। ਹੈਲੋ ਜੀ, welcome to live ਜੀ। ਲਾਈਵ ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ ਸਾਰੇ ਜਣੇ। ਕਿੱਥੋਂ ਕਿੱਥੋਂ ਦੇਖ ਰਹੇ ਹੋ? ਆ ਜਾ ਫਟਾਫਟ ਕਰੋ ਕਮੈਂਟ ਜੀ। ਧੰਨਵਾਦ, ਸ਼ੁਕਰੀਆ ਜੀ, ਧੰਨਵਾਦ। ਅੱਛਾ, ਰੋਟੀ ਪਾਉਣ ਗਈਆਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਉਹ ਗਈਆਂ ਰੋਟੀ ਪਾਣੀ, ਅੱਛਾ ਜੀ। ਹੈਲੋ ਜੀ, welcome to live. करो लाइव को लाइक और चैनल को करो ज्वाइन। कहाँ कहाँ से देख रहे हो? ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਕਿੜਲਾ ਉਧਰ ਥਾਂ 'ਚ ਚੁੰਬੜਿਆ ਆ, ਕਿੜਲਾ ਥਾਂ 'ਚ ਲੱਗਾ ਆ। ਉੱਥੇ ਸਾਬੀ ਹੁਣੀ ਬੈਠੇ ਆ, ਠੰਡੇ ਠੁੰਡੇ ਪੀਂਦੇ ਆ ਉਹ, ਕੋਕ ਵਗੈਰਾ, ਨਾਲ ਚਿਕਨ ਚੁਕਨ, ਭੁਜੀਆ ਭਜੀਆ। ਤੋ ਇਸ ਕਰਕੇ ਕਿੜਲਾ ਜਿਹੜਾ ਉਧਰ ਹੀ ਆ। ਹੈਲੋ ਜੀ, ਕੇਰਲਾ ਕੀ ਕਰਦਾ? ਮਨੀਸ਼ਾ ਕਹਿੰਦੀ ਚਾਚੂ ਜੀ। ਕਿੜਲਾ ਕੁਛ ਨਹੀਂ, ਕਿੜਲਾ ਦਰਖਤਾਂ ਨਾਲ ਚਿੰਬੜਿਆ ਉਧਰ, ਸੇਮ ਦੇ ਬੂਟਿਆਂ ਦੇ ਨਾਲ ਚਿੰਬੜਿਆ ਕੇਰਲਾ। ਹੈਲੋ ਜੀ, welcome to live ਜੀ। लाइव को लाइक और चैनल को ज्वाइन करें। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਕੋਈ ਆ ਨਹੀਂ ਰਿਹਾ। ਚਲੋ ਜੀ, ਆਪਾਂ ਫਿਲਹਾਲ ਕੈਮਰਾ ਬੰਦ ਕਰਦੇ ਹਾਂ। ਤੁਸੀਂ ਜਦੋਂ ਆਇਆ ਤਾਂ ਜ਼ਰੂਰ ਆਪਾਂ ਤੁਹਾਡੇ ਨਾਲ ਮੁਖਾਤਬ ਹੋਵਾਂਗੇ। ਜਿੰਨੇ ਵੀ ਹੁਣ ਤੱਕ ਸਾਥੀ ਆ ਚੁੱਕੇ ਹੋ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਸਿਮਰਨ ਕੌਰ, ਚਲੋ ਠੀਕ ਆ ਚਾਚੂ ਜੀ, ਹੁਣ ਸਾਨੂੰ ਵੀ ਨੀਂਦ ਆ ਗਈ। ਹੈਲੋ ਜੀ, welcome to live ਜੀ। ਕਰ ਦਿਓ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਭੂਮਾਸ, ਹੈਲੋ ਭੂਮਾਸ, ਕਿਆ ਹਾਲ ਚਾਲ ਹੈ? ਲੋਹੜੀ ਮੰਗਣ ਫਿਰ। ਭੂਮਾਸ, BHOMS, ਭੂਮਾਸ। Hello Bhumas, how are you? Please live to like ਜੀ। Double tap to screen, double tap on screen. स्वागत है जी सभी का लाइव में। लाइव को लाइक और चैनल को आप ज्वाइन कर दीजिए जी। शुक्रिया, मेहरबानी। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੈਲੋ ਜੀ, welcome to live. और बताइए भूमास जी, क्या हाल चाल है? कैसे हो अंकल जी? मैं ठीक हूँ जी, आप बताइए कैसे हो आप? ਸਿਮਰਨ, ਓਕੇ ਬਾਏ, ਗੁੱਡ ਨਾਈਟ ਚਾਚੂ ਜੀ। ਗੁੱਡ ਨਾਈਟ ਜੀ। ਫਿਰ ਨਹੀਂ ਟਿਕਣਾ ਤਾਂ ਗੁੱਡ ਨਾਈਟ। ਜੇ ਬੈਠਣਾ 2 ਮਿੰਟ ਬੈਠ ਜਾਓ, ਸਾਰਿਆਂ ਨੇ ਆ ਜਾਣਾ ਆ। ਤੇ ਜਾਂ ਤੁਸੀਂ ਰੋਟੀ ਪਾਣੀ ਖਾ ਲਓ 15-20 ਮਿੰਟ ਤੱਕ। ਹੁਣ ਸਾਰਿਆਂ ਨੂੰ ਨੋਟੀਫਿਕੇਸ਼ਨ ਗਏ ਆ, ਸਭ ਨੇ ਆ ਜਾਣਾ ਆ।
ਹੈਲੋ ਜੀ, ਹੈਲੋ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਕਰੋ ਲਾਈਵ ਨੂੰ ਲਾਈਕ। ਅੰਕਲ ਜੀ ਲਾਈਕ ਸਬਸਕ੍ਰਾਈਬ ਕਰ ਦਿਆ। ਓਕੇ ਜੀ, thank you ਜੀ ਬਵਾਸ ਜੀ। ਅੰਕਲ ਜੀ ਖਾਣਾ ਪੀਣਾ ਹੋ ਗਿਆ? ਹਾਂਜੀ ਬਿਲਕੁਲ ਜੀ, ਹੋ ਗਿਆ ਹਮਾਰਾ ਖਾਣਾ ਪੀਣਾ। मैं ठीक हूँ। ਓਕੇ ਜੀ, ਓਕੇ ਓਕੇ। ਹੈਲੋ ਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਕੀ ਹਾਲ ਚਾਲ ਨੇ ਜੀ? ਕਰੋ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਜੁਆਇਨ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ, ਧੰਨਵਾਦ। अंकल जी लगता है आप क्या काम करते हो ਅੰਕਲ ਜੀ? ਬਿਲਕੁਲ ਸਹੀ ਸਵਾਲ ਕੀਤਾ ਜੀ ਤੁਸੀਂ। ਤੁਸੀਂ ਕੀ ਕਰਦੇ ਹੋ? ਹੈਲੋ ਜੀ, welcome to live ਜੀ। ਲਾਈਵ ਨੂੰ ਲਾਈਕ ਤੇ ਚੈਨਲ ਜੁਆਇਨ ਕਰ ਲਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ। ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ सभी लोग। कहाँ कहाँ से आप जुड़े हो हमारे साथ, शुक्रिया, मेहरबानी जी। ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ ਸਾਰੇ ਜਣੇ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੇ ਚੈਨਲ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। Please live to like and channel to subscribe, double tap on screen, please like.
ਹੈਲੋ ਜੀ, welcome to live. Live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੇ ਚੈਨਲ ਨੂੰ, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ। ਹੈਲੋ ਜੀ, ਹੈਲੋ ਭੁਮਾਸ। ਹੈਲੋ ਜੀ ਪਨੀਤਾ ਕੁਮਾਰੀ, ਹੈਲੋ ਪਨੀਤਾ, ਹੈਲੋ ਪਨੀਤਾ, क्या हाल चाल है आपका? आए हो ਅੱਗੇ आप बड़े हो, कोई बात नहीं। ਕੁਮਾਸ ਪਨੀਤਾ ਕੁਮਾਰੀ, ਹਾਏ ਹਾਏ ਜੀ, ਹਾਏ ਪਨੀਤਾ ਕੁਮਾਰੀ, ਮੇਰੀ ਆਈ ਨਹੀਂ ਹੈ। ਹੈਲੋ ਜੀ, welcome to live ਨੂੰ ਲਾਈਕ ਤੇ ਚੈਨਲ ਨੂੰ ਜੁਆਇਨ ਕਰ ਲਓ। और बताइए पनीता जी, कैसे चल रहा है आपके लोहड़ी का लोहड़ी फेस्टिवल? कैसे चल रहा है आपकी इस लोहड़ी फेस्टिवल? बताना जरा, तुम्हारे भी त्यौहार मनाते हैं जी बिहार में? पनीता कुमारी जी, और बताइए क्या चल रहा है आपके कटाई में, कौन सा सूट बनवा रही हो?
ਹੈਲੋ ਜੀ, welcome to live ਜੀ। ਮੈਨੂੰ ਲੱਗਦਾ ਕਿ ਸਾਰੇ ਹੀ ਸੌਂ ਗਏ। ਚਲੋ ਆਪਾਂ ਇੱਥੇ ਹੀ ਲਾਈਵ ਨੂੰ ਕਰ ਦੇਣਾ ਵਿਰਾਮ ਅੱਜ। ਅੱਜ ਆਪਾਂ ਲੰਮਾ ਲਾਈਵ ਨਹੀਂ ਕਰਨਾ ਕਿਉਂਕਿ ਮੈਨੂੰ ਵੀ ਨੀਂਦ ਆ ਰਹੀ, ਬਾਰ ਬਾਰ ਡਿਸਟਰਬੇਸ਼ਨ ਹੋ ਰਹੀ ਸਾਰਿਆਂ ਨੂੰ। ਸੋ।